ਸਾਡੇ ਸਤਿਕਾਰਯੋਗ ਉਪ ਮੁੱਖ ਮੰਤਰੀ ਸਾਹਿਬ, ਉਹਨਾਂ ਵੱਲੋਂ ਜੋ ਭਾਸ਼ਾ ਵਰਤੀ ਗਈ, ਉਹ ਕੁੜੀਆਂ ਨੂੰ ਭੈਣ ਦੀ ਗਾਲ ਕੱਢੀ ਗਈ। ਸਰ, ਇੱਕ ਮਿੰਟ ਸੁਣੋ, ਮਾੜੀ ਗੱਲ ਸੁਣੋ। ਜੋ ਜੋ ਸਾਡੇ ਸਾਹਮਣੇ ਅਸੀਂ ਮੌਜੂਦ ਸਰ, ਉਹ ਗੱਲ ਹੋਈ ਆ, ਉਹ ਦੱਸਦਾ ਤੁਹਾਨੂੰ ਮੈਂ। ਦੇਖੋ, ਮੈਨੂੰ ਦੱਸਣਾ ਪਿਆ ਸਾਡਾ, ਨਹੀਂ ਨਹੀਂ ਸਰ, ਸਾਡਾ ਇਹ ਦੁੱਖ ਸੀਗਾ, ਇਹ ਸਾਨੂੰ ਦੱਸਣਾ ਪਿਆ।
ਅੱਗੇ ਲਈ ਰੋਪੜ ਜ਼ਿਲ੍ਹੇ ਦੀ ਭਾਵੇਂ ਰਾਜਨੀਤਿਕ ਅਸੈਂਬਲੀ ਆ ਜਾਂ ਐਸਜੀਪੀਸੀ ਆ, ਪ੍ਰਵਾਸੀ ਕਿਸੇ ਨੂੰ ਇੱਥੇ ਤੁਸੀਂ ਤਾਕਤ ਨਹੀਂ ਦੇਣੀ। ਇਹ ਮੇਰੀ ਵੀ ਬੇਨਤੀ ਆ, ਮੈਂ ਵੀ ਇਸ ਹਲਕੇ ਦਾ ਨੁਮਾਇੰਦਾ ਰਿਹਾ। ਇਸ ਕਰਕੇ ਸਾਰੇ ਹੱਥ ਖੜੇ ਕਰਕੇ ਆਪਾਂ ਮਤਾ ਪਾਉਣਾ ਵੀ ਕੋਈ ਪ੍ਰਵਾਸੀ ਅੱਗੇ ਤੇ ਰੋਪੜ ਜ਼ਿਲ੍ਹੇ ਦੇ ਵਿੱਚ ਅਸੈਂਬਲੀ ਜਾਂ ਐਸਜੀਪੀਸੀ ਨਹੀਂ ਆਏਗਾ।
ਮੈਂ ਸਰ ਦੱਸਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਨੂੰ, ਖਾਸ ਤੌਰ ਤੇ ਰੋਪੜ ਹਲਕੇ ਦੇ ਵਿੱਚ ਬਾਹਰਲੇ ਲੋਕਾਂ ਨੇ ਸਾਨੂੰ ਆ ਕੇ ਲੁੱਟਿਆ ਵੀ, ਕੁੱਟਿਆ ਵੀ, ਮਾਰਿਆ ਵੀ, ਜਿਹਦੀ ਮਿਸਾਲ ਨੋਟ ਕਰਿਓ ਐਲੀ ਸਾਹਿਬ, ਜਿਸ ਦੀ ਮਿਸਾਲ ਅਕਾਲੀ ਦਲ ਦੀ ਸਰਕਾਰ ਵੇਲੇ ਸਾਡੀਆਂ ਕੁੜੀਆਂ ਟੀਚਰ ਸਨ, ਜਿਨ੍ਹਾਂ ਨੂੰ ਕਹਿੰਦੇ ਸੀ ਅਸਿਸਟੈਂਟ ਟੀਚਰ, ਉਹਨਾਂ ਕੁੜੀਆਂ ਨੂੰ ਫਾਰਗ ਕਰ ਦਿੱਤਾ ਗਿਆ ਇੱਕ ਸਾਜ਼ਿਸ਼ ਦੇ ਅਧੀਨ, ਜਦ ਕਿ ਪੂਰੇ ਪੰਜਾਬ ਦੇ ਵਿੱਚ ਟੀਚਰ ਕੰਮ ਕਰਦੇ ਨੇ ਉਹ ਅਸਿਸਟੈਂਟ ਟੀਚਰ, ਪਰ ਰੋਪੜ ਹਲਕੇ ਦੇ ਵਿੱਚ ਖਾਸ ਤੌਰ ਤੇ ਨੂਰਪੁਰ ਬੇਦੀ ਦੇ ਇਲਾਕੇ ਦੀਆਂ ਤਕਰੀਬਨ ਇੱਕ ਸੌ ਚੁਰਾਨਵੇਂ ਟੀਚਰਾਂ ਨੂੰ ਫਾਰਗ ਕਰ ਦਿੱਤਾ ਗਿਆ। ਫਿਰ ਉਹਨਾਂ ਟੀਚਰਾਂ ਵੱਲੋਂ, ਸਰ ਸੁਣਨੇ ਵਾਲੀ ਗੱਲ ਹੈ, ਪਲੀਜ਼ ਬੋਲਿਓ ਨਾ ਜਰਾ, ਉਹਨਾਂ ਟੀਚਰਾਂ ਨੂੰ ਫਿਰ ਟੀਚਰਾਂ ਨੇ ਕੀ ਕਰਿਆ? ਉਹਨਾਂ ਨੇ ਧਰਨੇ ਲਾਏ ਜਗ੍ਹਾ ਜਗ੍ਹਾ, ਪਿੱਟ ਸਿਆਪਾ ਕੀਤਾ ਮੌਕੇ ਦੇ ਮੰਤਰੀ ਦਾ। ਉਹਨਾਂ ਨੇ ਧਰਨਾ ਲਾ ਲਿਆ ਸੈਕਟਰੀਏਟ ਰੋਪੜ ਵਿਖੇ ਧਰਨਾ ਲੱਗਿਆ। ਉਸ ਟਾਈਮ ਸਾਡੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਜੀ ਬਾਦਲ ਨੂਰਪੁਰ ਬੇਦੀ ਦੇ ਹਲ ਹਲਕਾ ਨੂਰਪੁਰ ਬੇਦੀ ਦੇ ਕਲਮਾ ਪਿੰਡ ਦੇ ਵਿੱਚ ਉਹਨਾਂ ਨੇ ਇੱਕ ਆਪਣੀ ਰੈਲੀ ਕੀਤੀ, ਜਿਸ ਰੈਲੀ ਦੇ ਵਿੱਚ ਅਸੀਂ ਵੀ ਮੌਜੂਦ ਸਨ, ਹੋਰ ਅਕਾਲੀ ਲੀਡਰ ਵੀ ਮੌਜੂਦ ਸਨ। ਉੱਥੇ ਉਹਨਾਂ ਟੀਚਰਾਂ ਨੇ ਵਿੱਚੋਂ ਉੱਠ ਕੇ ਨਾਰੇ ਲਾਤੇ। ਨਾਰੇ ਲਾਉਣ ਤੋਂ ਬਾਅਦ ਜਦੋਂ ਰੈਲੀ ਖਤਮ ਹੋਈ, ਖਤਮ ਹੋਣ ਤੋਂ ਬਾਅਦ ਬਾਦਲ ਸਾਹਿਬ ਨੇ ਐਸਐਸਪੀ ਨੂੰ ਮੌਕੇ ਤੇ ਬੁਲਾਇਆ ਵੀ ਇਹ ਕੌਣ ਸਨ ਇਹ? ਉਹਨਾਂ ਨੇ ਦੱਸਿਆ ਜੀ ਇਹ ਫਾਰਗ ਟੀਚਰ ਹੈ। ਸਾਡੇ ਸਤਿਕਾਰਯੋਗ ਉਪ ਮੁੱਖ ਮੰਤਰੀ ਸਾਹਿਬ, ਉਹਨਾਂ ਵੱਲੋਂ ਜੋ ਭਾਸ਼ਾ ਵਰਤੀ ਗਈ, ਉਹ ਕੁੜੀਆਂ ਨੂੰ ਭੈਣ ਦੀ ਗਾਲ ਕੱਢੀ ਗਈ। ਉਸ ਤੋਂ ਦੂਸਰੇ ਦਿਨ ਹੈ ਜੀ, ਉਸ ਤੋਂ ਦੂਸਰੇ ਦਿਨ, ਸਰ ਇੱਕ ਮਿੰਟ ਸੁਣੋ, ਮਾੜੀ ਗੱਲ ਸੁਣੋ। ਜੋ ਜੋ ਸਾਡੇ ਸਾਹਮਣੇ ਅਸੀਂ ਮੌਜੂਦ ਸਰ, ਉਹ ਗੱਲ ਹੋਈ ਆ, ਉਹ ਦੱਸਦਾ ਤੁਹਾਨੂੰ। ਦੂਸਰੇ ਦਿਨ, ਨਹੀਂ ਸਰ ਇੱਕ ਮਿੰਟ ਸੁਣੋ, ਦੂਸਰੇ ਦਿਨ ਕੀ ਗੱਲ ਹੋਇਆ? ਸੈਕਟਰੀਏਟ ਵਿਖੇ ਉਹਨਾਂ ਦਾ ਧਰਨਾ ਚੱਲਦਾ ਸੀ, ਧਰਨੇ ਦੇ ਟੈਂਟ ਦੇ ਵਿੱਚ ਪਾਣੀ ਛੱਡਿਆ ਗਿਆ, ਜੋ ਕਿ ਔਨ ਰਿਕਾਰਡ ਹੈ। ਪਾਣੀ ਛੱਡਣ ਤੋਂ ਬਾਅਦ ਉਹ ਧਰਨ ਉਹ ਪਾਣੀ ਦੇ ਵਿੱਚ ਕਰੰਟ ਛੱਡਿਆ ਗਿਆ। ਉਸ ਤੋਂ ਬਾਅਦ ਕੁੜੀਆਂ ਨੂੰ ਉੱਥੋਂ ਚੱਕ ਕੇ ਜੇਲ੍ਹ ਵੀ ਦਿਖਾ ਲਈ ਗਈ। ਦੱਸੋ, ਔਨ ਰਿਕਾਰਡ ਹੈ ਕਿ ਨਹੀਂ ਹੈ? ਗਈਆਂ ਸਾਡੀਆਂ ਕੁੜੀਆਂ ਜੇਲ੍ਹ ਦੇ ਵਿੱਚ।
ਗਈਆਂ, ਦੱਸੋ ਗਈਆਂ ਇਹ ਗਈ ਨਹੀਂ ਸਰ, ਇੱਕ ਮਿੰਟ ਖੜੋ, ਇੱਕ ਮਿੰਟ। ਨਹੀਂ ਸਰ, ਸਰ ਇੱਕ ਮਿੰਟ ਖੜੋ। ਮੈਂ ਦੇਖੋ ਮੈਨੂੰ ਦੱਸਣਾ ਪਿਆ ਸਾਡਾ, ਨਹੀਂ ਨਹੀਂ ਸਰ, ਸਾਡਾ ਇਹ ਦੁੱਖ ਸੀਗਾ, ਇਹ ਸਾਨੂੰ ਦੱਸਣਾ ਪਿਆ।
ਹੋਵੇ, ਐਸਜੀਪੀਸੀ ਹੋਵੇ, ਕਿਉਂਕਿ ਪਾਰਲੀਮੈਂਟ ਦਾ ਹਲਕਾ ਤਾਂ ਕਈ ਜ਼ਿਲ੍ਹੇ ਪੈ ਜਾਂਦੇ ਆ, ਪਰ ਅਸੈਂਬਲੀ ਤੇ ਆਪਣਾ ਐਸਜੀਪੀਸੀ ਕੋਈ ਪ੍ਰਵਾਸੀ ਪੰਛੀ ਜਿਹੜਾ ਪ੍ਰਵਾਸੀ ਪੰਛੀ ਰੋਪੜ ਦੀ ਧਰਤੀ ਤੇ ਅਸੈਂਬਲੀ ਤੇ ਐਸਜੀਪੀਸੀ 'ਚ ਨਹੀਂ ਆਉਣਾ ਚਾਹੀਦਾ।
ਬੋਲੇ ਸੋ ਨਿਹਾਲ।
ਬੜੇ ਤੰਗ ਨੇ, ਬੜੇ ਦੁਖੀ ਨੇ ਰੋਪੜ ਵਾਲੇ। ਦੇਖੋ, ਸੰਤ ਅਜੀਤ ਸਿੰਘ ਵਰਗਾ ਬੰਦਾ ਇਹਨਾਂ ਨੇ ਕੱਢਿਆ, ਫਿਰ ਲਾਡਲ ਸਾਹਿਬ ਵਰਗਾ ਦਰਵੇਸ਼ ਬੰਦਾ ਪਰੇ ਕਰਿਆ, ਆ ਸਰ ਰਵਿੰਦਰ ਸਿੰਘ ਵਰਗਾ ਬੰਦਾ ਇਹਨੂੰ ਪਰੇ ਧੱਕਿਆ, ਵਾਲੀਆ ਜੀ ਨੂੰ ਧੱਕਿਆ, ਜਿੰਨੇ ਬੰਦੇ ਸੀ ਲੋਕਲ ਕੋਈ ਰਹਿਣੇ ਨਹੀਂ ਦਿੱਤਾ। ਮੈਂ ਕਿਹਾ ਪਹਿਲਾਂ ਤਾਂ ਰੋਪੜ ਜ਼ਿਲ੍ਹਾ ਖਾਲੀ ਕਰਤਾ ਤੇ ਹੁਣ ਅਕਾਲੀ ਦਲ ਨੂੰ ਖਾਲੀ ਕਰਨ ਲੱਗੇ, ਜਿਹੜਾ ਵਡਾਲਾ ਸਾਹਿਬ ਨੇ ਦੱਸਿਆ। ਸੋ ਇਸ ਕਰਕੇ ਅੱਗੇ ਲਈ ਰੋਪੜ ਜ਼ਿਲ੍ਹੇ ਦੀ ਭਾਵੇਂ ਰਾਜਨੀਤਿਕ ਅਸੈਂਬਲੀ ਆ ਜਾਂ ਐਸਜੀਪੀਸੀ ਆ, ਪ੍ਰਵਾਸੀ ਕਿਸੇ ਨੂੰ ਇੱਥੇ ਤੁਸੀਂ ਤਾਕਤ ਨਹੀਂ ਦੇਣੀ। ਇਹ ਮੇਰੀ ਵੀ ਬੇਨਤੀ ਆ, ਮੈਂ ਵੀ ਇਸ ਹਲਕੇ ਦਾ ਨੁਮਾਇੰਦਾ ਰਿਹਾ। ਇਸ ਕਰਕੇ ਸਾਰੇ ਹੱਥ ਖੜੇ ਕਰਕੇ ਆਪਾਂ ਮਤਾ ਪਾਉਣਾ ਵੀ ਕੋਈ ਪ੍ਰਵਾਸੀ ਅੱਗੇ ਤੇ ਰੋਪੜ ਜ਼ਿਲ੍ਹੇ ਦੇ ਵਿੱਚ ਅਸੈਂਬਲੀ ਜਾਂ ਐਸਜੀਪੀਸੀ ਨਹੀਂ ਆਏਗਾ। ਬੋਲੇ ਸੋ ਨਿਹਾਲ। ਜੋ ਵਰਤਾਂਤ ਦੱਸ ਰਿਹਾ ਸੀ ਤੇ ਹੁਣ ਮੇਰਾ ਖਿਆਲ ਆ ਸਾਡੇ ਚਲੋ ਚਾਰ ਕੁ ਨਾਮ ਬੋਲਦੇ ਫਿਰ ਬੁਲਾਈਏ ਆਪਾਂ।
ਦੇਖੋ, ਮੈਂ ਵੀ ਇਹੀ ਮਤਾ ਲਿਆਣਾ ਸੀ, ਇਸੇ ਗੱਲ ਤੇ ਲਿਆਣਾ ਸੀ ਯਾਰ ਤਾਂ।